ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di. ਬਠਿੰਡਾ ਦੇ ਵਿੱਚ ਨਗਰ ਨਿਗਮ ਦੇ ਸਫਾਈ ਕਰਮਚਾਰੀਆਂ ਵੱਲੋਂ ਲਗਾਤਾਰ ਹੜਤਾਲ ਕੀਤੀ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਚੀਫ ਸੈਨੇਟਰੀ ਇੰਸਪੈਕਟਰ ਵੱਲੋਂ ਉਹਨਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ ਤੇ ਜਿਸ ਕਰਕੇ ਉਹਨਾਂ ਵੱਲੋਂ ਹੜਤਾਲ ਕੀਤੀ ਗਈ ਹੈ। ਜਿਸ ਦੂਜੇ ਪਾਸੇ ਚੀਫ ਸੈਨੇਟਰੀ ਇੰਸਪੈਕਟਰ ਸੰਦੀਪ ਕਟਾਰੀਆ ਜੀ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹਨਾਂ ਦੇ ਇਲਜ਼ਾਮਾਂ ਨੂੰ ਬੇਬੁਨਿਆਦ ਦੱਸਿਆ ਅਤੇ ਉਹਨਾਂ ਨੇ ਕਿਹਾ ਕਿ ਹੁਣ ਉਹਨਾਂ ਦੀ ਸਿਹਤ ਮੰਤਰੀ ਦੇ ਆਉਣ ਦੇ ਕਰਕੇ ਡੀ ਸਾਹਿਬ ਨਾਲ ਮੀਟਿੰਗ ਆ, ਮੀਟਿੰਗ ਤੋਂ ਬਾਅਦ ਉਹਨਾਂ ਦੇ ਸਾਰੇ ਖੁਲਾਸੇ ਕੀਤੇ ਜਾਣਗੇ। ਆਓ ਆਪਾਂ ਪੂਰੀ ਗੱਲਬਾਤ ਜਾਣਦੇ ਹਾਂ ਇਸ ਖਬਰ ਦੇ ਰਾਹੀਂ।
ਮੁਲਾਜ਼ਮ ਏਕਤਾ, ਮੁਲਾਜ਼ਮ ਏਕਤਾ, ਮੁਲਾਜ਼ਮ।
ਜੀ, ਕੀ ਨਾਮ ਹੈ ਤੁਹਾਡਾ ਤੇ ਅੱਜ ਜਿਹੜੀ ਹੜਤਾਲ ਕੀਤੀ ਗਈ ਹੈ, ਕੀ ਕਾਰਨ ਕੀ ਹੈ?
ਮੈਂ ਸੋਨੂ ਕੁਮਾਰ ਸਿਰਸਵਾਲ, ਅ, ਸਫਾਈ ਕਰਮਚਾਰੀ ਯੂਨੀਅਨ ਦਾ ਸੇਵਾਦਾਰ, ਉਹਨਾਂ ਦਾ ਬੱਚਾ। ਸਾਨੂੰ ਹੜਤਾਲ ਇਸ ਕਰਕੇ ਕਰਨੀ ਪਈ, ਜਿਹੜੇ ਸਾਡੇ ਬਠਿੰਡਾ ਦੇ ਵਿੱਚ ਚੀਫ ਸੈਨੇਟਰੀ ਇੰਸਪੈਕਟਰ ਹੈ ਸੰਦੀਪ ਕਟਾਰੀਆ ਜੀ, ਉਹਨਾਂ ਨੇ ਹਰ ਇੱਕ ਸਫਾਈ ਕਰਮਚਾਰੀ, ਮੇਟ, ਸੁਪਰਵਾਈਜ਼ਰ, ਸੈਨੇਟਰੀ ਇੰਸਪੈਕਟਰ, ਉਹਨਾਂ ਨੂੰ ਇੰਨਾ ਪਰੇਸ਼ਾਨ ਕੀਤਾ ਹੋਇਆ ਹੈ ਕਿ ਵੀ ਜਿੰਨਾ ਅਸੀਂ ਕੁਝ ਦੱਸ ਵੀ ਨਹੀਂ ਸਕਦੇ। ਜਿੰਨੇ ਵੀ ਸਫਾਈ ਕਰਮਚਾਰੀ ਹੈ, ਜਾਂ ਉਹ ਲੇਡੀਜ਼ ਹੈ ਜਾਂ ਉਹ ਜੈਂਟਸ ਹੈ, ਉਹਨਾਂ ਨੂੰ ਉਲਟ ਸ਼ਬਦ ਬੋਲੇ ਜਾਂਦੇ ਹੈ। ਮੇਟਾਂ ਨੂੰ ਧਮਕਾਇਆ ਜਾਂਦਾ ਹੈ ਕਿ ਵੀ ਤੁਹਾਨੂੰ ਝਾੜੂ ਤੇ ਲਾ ਦਾਂਗੇ। ਜਿਹੜੇ ਸੁਪਰਵਾਈਜ਼ਰ ਹੈ, ਉਹਨਾਂ ਨੂੰ ਜਾਣ ਕੇ ਪਰੇਸ਼ਾਨ ਕੀਤਾ ਜਾਂਦਾ ਹੈ, ਜਾਣ ਕੇ ਜਵਾਬ ਤਲਬੀਆਂ ਕੀਤੀ ਜਾਂਦੀ ਹੈ। ਜਿਹੜੀ ਇੰਸਪੈਕਟਰ ਹੈ, ਉਹਨਾਂ ਨੂੰ ਜਾਣ ਕੇ ਡਰਾਇਆ ਧਮਕਾਇਆ ਜਾਂਦਾ ਹੈ, ਉਹਨਾਂ ਦੀ ਜਵਾਬ ਤਲਬੀ ਕੀਤੀ ਜਾਂਦੀ ਹੈ। ਤੇ ਉਹਨਾਂ ਦੇ ਨਾਲ ਇੱਕ ਮਨੀਤ ਜਿੰਦਲ ਜੀ ਹੈਗੇ, ਜਿਹੜੇ ਆਊਟਸੋਰਸ ਕਰਮਚਾਰੀ ਹੈ, ਉਹਨਾਂ ਦੇ ਇੱਕ ਨਿੱਜੀ ਪੀਏ ਹੈ ਉਹ ਉਹ ਵੀ ਸਾਡੇ ਇੱਕ ਸਫਾਈ ਕਰਮਚਾਰੀਆਂ ਤੇ ਬੜਾ ਰੋਬ ਮਾਰਦਾ ਹੈ। ਇਸ ਕਰਕੇ ਸਾਨੂੰ ਇਹ ਹੜਤਾਲ ਕਰਨੀ ਪਈ।
ਸਰ, ਕਿਸ ਤਰ੍ਹਾਂ ਦੀ ਧਮਕੀਆਂ ਦਿੱਤੀਆਂ ਜਾਂਦੀਆਂ ਔਰ ਉਹਨਾਂ ਵੱਲੋਂ ਕਿਸ ਤਰ੍ਹਾਂ ਦਾ ਕਿਹਾ ਜਾ ਰਿਹਾ ਵੀ ਤੁਹਾਨੂੰ ਕੰਮ ਕਰਨ ਵਿੱਚ ਰੋਕ ਕਹਿ ਰਹੇ ਆ ਕਿ ਕਿਸ ਤਰ੍ਹਾਂ ਦਾ?
ਧਮ ਨਹੀਂ, ਕੰਮ ਕਰਨ ਦੇ ਵਿੱਚ ਨਹੀਂ। ਜਿਹੜੇ ਸੰਦੀਪ ਕਟਾਰੀਆ ਜੀ ਹੈਗੇ, ਅੱਜ ਤੋਂ ਘੱਟੋ ਘੱਟ ਤਿੰਨ ਚਾਰ ਦਿਨ ਪਹਿਲਾਂ ਇੱਕ ਸਾਡਾ ਸਫਾਈ ਕਰਮਚਾਰੀ ਹੈਗਾ ਚਤਰਨਾਥ, ਉਹ ਜਦੋਂ ਚੀਫ ਕਟਾਰੀਆ ਦੇ ਕਮਰੇ 'ਚ ਗਏ, ਮੈਂ ਵੀ ਮੌਜੂਦ ਸੀਗਾ ਉੱਥੇ, ਉਹਨਾਂ ਨੂੰ ਇੰਨੀ ਜਲੀਲ ਕਰਕੇ ਦਫ਼ਤਰ ਤੋਂ ਬਾਹਰ ਕੱਢਿਆ ਗਿਆ, ਉਹ ਵੀ ਮੇਰੇ ਹੁੰਦੇ ਹੋਏ। ਇੱਕ ਮੇਰੇ ਹੁੰਦੇ ਹੋਏ ਸਫਾਈ ਕਰਮਚਾਰੀ ਨੂੰ ਇੰਨੀ ਬਦਤਮੀਜ਼ੀ ਨਾਲ ਉਹਨੂੰ ਦਫ਼ਤਰ ਦੇ ਵਿੱਚ ਬਾਹਰ ਕੱਢ ਦਿੱਤਾ ਹੈ। ਜੇ ਮੈਂ ਉੱਥੇ ਅਹ, ਮ- ਕਈ ਵਾਰ ਮੌਜੂਦ ਨਹੀਂ ਹੁੰਦਾ ਤਾਂ ਉਹਨਾਂ ਨਾਲ ਪਤਾ ਨਹੀਂ ਕੀ ਕੁਝ ਕਰਦੇ ਹੋਣਗੇ।
ਸਰ, ਤੁਹਾਡੀ ਹੁਣ ਮੰਗ ਕੀ ਹੈ?
ਮੰਗ ਸਾਡੀ ਇੱਕੋ ਹੀ ਹੈ, ਜਦੋਂ ਤੱਕ ਚੀਫ ਅਹ, ਕਟਾਰੀਆ ਜੀ ਇੱਥੋਂ ਬਦਲੀ ਉਹਦੀ ਨਹੀਂ ਹੁੰਦੀ ਜਾਂ ਮਨੀਸ਼ ਜਿੰਦਲ ਨੂੰ ਇੱਥੋਂ ਨਹੀਂ ਹਟਾਇਆ ਜਾਂਦਾ, ਅਸੀਂ ਧਰਨੇ ਤੇ ਬੈਠੇ ਹਾਂ।
ਇੱਕ ਸਰ, ਜਿਹੜੇ ਸਫਾਈ ਕਰਮਚਾਰੀਆਂ ਵੱਲੋਂ ਉਹਨਾਂ ਦੇ ਹੜਤਾਲ ਕੀਤੀ ਗਈ ਆ, ਉਹਨਾਂ ਨੇ ਤੁਹਾਡੇ ਉੱਤੇ ਇਲਜ਼ਾਮ ਲਗਾਏ ਨੇ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਸਾਰੇ ਇਲਜ਼ਾਮ ਬੇਬੁਨਿਆਦ ਹਨ। ਮੇਰੇ ਵਾਸਤੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਕਿ ਸ਼ਹਿਰ ਦੀ ਸਫਾਈ ਵਿਵਸਥਾ ਨੂੰ ਬਣਾਏ ਰੱਖਣਾ ਔਰ ਕਿਸੇ ਵੀ ਸ਼ਹਿਰ ਵਾਸੀ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਤਕਲੀਫ ਨਾ ਆਉਣ ਦੇਣੀ। ਇਹ ਸਭ ਤੋਂ ਜ਼ਿਆਦਾ ਔਨ ਪ੍ਰਾਇਓਰਿਟੀ ਹੈ ਮੇਰੇ ਵਾਸਤੇ, ਚਾਹੇ ਇਹਦੇ ਵਾਸਤੇ ਮੈਨੂੰ ਦਿਨ ਰਾਤ ਕੰਮ ਕਰਨਾ ਪਏ, ਔਰ ਉਹ ਕੀਤਾ ਜਾ ਰਿਹਾ ਹੈ। ਜੋ ਇਲਜ਼ਾਮ ਲਗਾਏ ਜਾ ਰਹੇ ਆ, ਸਾਰੇ ਹੀ ਬੇਬੁਨਿਆਦ ਹਨ।
ਜੇਕਰ ਕੁਝ ਹੈ ਤਾਂ ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ। ਜੋ ਪ੍ਰਧਾਨ ਜੀ ਬੋਲ ਰਹੇ ਹਨ, ਉਹਨਾਂ ਨੂੰ ਸੱਚ ਬੋਲਣਾ ਚਾਹੀਦਾ ਹੈ। ਗੱਲ ਕੋਈ ਹੋਰ ਹੈ, ਉਹ ਮੁੱਦੇ ਨੂੰ ਭਟਕਾ ਰਹੇ ਹਨ। ਪਹਿਲੇ ਪਹਿਲੇ ਦਿਨ ਉਹਨਾਂ ਦਾ ਮੁੱਦਾ ਕੋਈ ਹੋਰ ਸੀ, ਦੂਜੇ ਦਿਨ ਹੋਰ ਸੀ, ਤੀਜੇ ਦਿਨ ਹੋਰ ਸੀ। ਇਹਨਾਂ ਦਾ ਸਾਰੇ ਵਿਰੋਧ ਵੀ ਕਰ ਰਹੇ ਹਨ। ਪੁਰਾਣੇ ਜਿਹੜੇ ਸਾਬਕਾ ਪ੍ਰਧਾਨ ਹਨ, ਉਹਨਾਂ ਨੇ ਵੀ ਇਹਨਾਂ ਦਾ ਪੂਰਾ ਵਿਰੋਧ ਕੀਤਾ। ਮੈਂ ਇਹ ਚਾਹੁੰਦਾ ਕਿ ਸਾਰਿਆਂ ਦੇ ਸਾਹਮਣੇ ਸੱਚ ਆਏ। ਮੇਰੀ ਥੋੜੀ ਜਿਹੀ ਮੀਟਿੰਗ ਹੈ ਹੁਣ, ਇੱਕ ਵਾਰ ਸਿਹਤ ਮੰਤਰੀ ਜੀ ਆ ਰਹੇ ਹਨ। ਮਾਨਯੋਗ ਸਿਹਤ ਮੰਤਰੀ ਜੀ ਨਾਲ ਮੀਟਿੰਗ ਡੀਸੀ ਸਾਹਿਬ ਲੈਣਗੇ ਔਰ ਉਹਦੇ ਤੋਂ ਬਾਅਦ ਮੈਂ ਇੱਥੇ ਖੁਦ ਆ ਕੇ ਸਾਰੀ ਜਨਤਾ ਨੂੰ ਸਾਰਾ ਸੱਚ ਦੱਸੂੰਗਾ ਵੀ ਕੀ ਗੱਲ ਹੈ, ਕੀ ਬਾਤ ਹੈ। ਜੋ ਪ੍ਰਧਾਨ ਜੀ ਛਿਪਾ ਰਹੇ ਹਨ ਜਾਂ ਜਿੰਦਾ ਸਹਾਰਾ ਲੈ ਕੇ ਕੁਝ ਹੋਰ ਕਰ ਰਹੇ ਹਨ, ਉਹ ਸਾਰਾ ਸੱਚ ਜਨਤਾ ਦੇ ਸਾਹਮਣੇ ਲਿਆਂਦਾ ਜਾਏਗਾ।
ਸਰ, ਅਗਲਾ ਹੁਣ ਕੋਈ ਤੁਹਾਡਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਹੈ ਕਿ ਇਹ ਸਾਰੀ ਚੀਜ਼ ਨੂੰ ਇੱਕ ਤਾਂ ਇਹਦੇ ਵਿੱਚ ਇਨਕੁਆਇਰੀ ਦੀ ਜ਼ਰੂਰਤ ਹੈ।
ਜੀ
ਜੋ ਘਟਨਾ ਇੱਥੇ ਘਟਣ ਵਾਲੀ ਸੀ, ਜੋ ਸਾਜ਼ਿਸ਼ ਰਚੀ ਗਈ, ਉਹਦੀ ਇੱਕ ਇਨਕੁਆਇਰੀ ਵਾਸਤੇ ਅਸੀਂ ਮਾਨਯੋਗ ਕਮਿਸ਼ਨਰ ਜੀ ਨੂੰ ਬੇਨਤੀ ਕਰਾਂਗੇ ਕਿ ਉਹਦੀ ਇਨਕੁਆਇਰੀ ਕਰਵਾਈ ਜਾਏ ਔਰ ਜਿਹੜੇ ਜਿਹੜੇ ਇਹਦੇ ਵਿੱਚ ਦੋਸ਼ੀ ਹਨ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਏ ਔਰ ਜੋ ਗੁੰਮਰਾਹ ਕੀਤਾ ਗਿਆ ਹੈ, ਉਹ ਬਿਲਕੁਲ ਗਲਤ ਹੈ। ਔਰ ਸਾਰਿਆਂ ਨੂੰ ਮੇਰੀ ਇਹ ਬੇਨਤੀ ਹੈ ਕਿ ਕਿਸੇ ਦੀ ਗੱਲ ਵਿੱਚ ਨਾ ਆਓ, ਇਹ ਸਿਰਫ ਤੁਹਾਨੂੰ ਗੁੰਮਰਾਹ ਕੀਤਾ ਜਾ ਰਿਹਾ, ਹੋਰ ਕੁਝ ਵੀ ਨਹੀਂ।
ਸਰ, ਜਿਸ ਤਰ੍ਹਾਂ ਇਹਨਾਂ ਦੀ ਹੜਤਾਲ ਚੱਲ ਰਹੀ ਹੈ, ਉਹਦੇ ਨਾਲ ਪਬਲਿਕ ਨੂੰ ਹਰੈਸਮੈਂਟ ਹੋ ਰਹੀ ਹੈ ਬਹੁਤ ਜ਼ਿਆਦਾ।
ਮੇਰੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਨੂੰ ਕੋਈ ਵੀ ਪ੍ਰੋਬਲਮ ਨਾ ਹੋਏ। ਸਾਡੀ door to door garbage collection ਬਿਲਕੁਲ ਠੀਕ ਚੱਲ ਰਹੀ ਹੈ। ਜੇਕਰ ਕਿਤੇ ਥੋੜੀ ਬਹੁਤ ਪ੍ਰੋਬਲਮ ਆ ਰਹੀ ਹੈ, ਅਸੀਂ ਉਹਨੂੰ ਸਹੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸ਼ਹਿਰ ਵਿੱਚੋਂ ਇੱਕ ਸੌ ਦਸ ਮੀਟ੍ਰਿਕ ਟਨ ਕੂੜਾ ਨਿਕਲਦਾ, ਜਿਹਦੇ ਵਿੱਚੋਂ ਹੜਤਾਲ ਦੇ ਦੌਰਾਨ ਵੀ ਅਸੀਂ ਨੱਬੇ ਮੀਟ੍ਰਿਕ ਟਨ ਕੂੜਾ ਰੈਗੂਲਰ ਕੱਢ ਰਹੇ ਹਾਂ। ਤਾਂ ਜਿਹੜਾ ਵੀਹ ਮੀਟ੍ਰਿਕ ਟਨ ਹੈ, ਉਹ ਸਿਰਫ ਸਵੀਪਿੰਗ ਦਾ ਹੈ। ਔਰ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਹੈ ਕਿ ਆਪਣੇ ਆਸ-ਪਾਸ ਗੰਦਗੀ ਨੂੰ ਨਾ ਫੈਲਾਓ ਔਰ ਉਹਨੂੰ ਇਕੱਠਾ ਕਰਕੇ ਰੱਖੋ। ਮੈਂ ਟਰੋਲੀ ਭੇਜਾਂਗਾ, ਉਹਦੇ ਨਾਲ ਅਸੀਂ ਸਾਰੀ ਜਿੰਨਾ ਵੀ ਕੂੜਾ ਹੈ ਸ਼ਹਿਰ ਚੋਂ, ਉਹ ਚੁੱਕ ਦਿਆਂਗੇ ਬਿਲਕੁਲ।